ਤੁਸੀਂ ਆਊਟਸਾਈਡਰ ਹੋ, ਤੁਹਾਡਾ ਤਾਂ ਕੰਮ ਹੀ ਨਹੀਂ ਇੱਥੇ। ਪੜ੍ਹਨ ਵਾਲੇ ਬੱਚੇ ਆ ਸਕਦੇ, ਆਈਡੀ ਕਾਰਡ ਦੇਖ ਕੇ ਅਸੀਂ ਭੇਜ ਰਹੇ ਸੀ। ਇਹ ਧੱਕਾ ਕੀਤਾ ਪੁਲਿਸ ਨਾਲ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ। ਐਡਾ ਵੱਡਾ ਕਾਫਲਾ ਆ ਜੇ, ਪੁਲਿਸ ਨੂੰ ਸਾਂਭਣਾ ਮੁਸ਼ਕਲ ਹੁੰਦਾ ਕਿ ਨੌਜਵਾਨ ਕੋਈ ਮਰ ਜਾਂਦਾ ਫਿਰ ਕੀ ਹੁੰਦਾ?
ਤੇ ਜਿਹੜੇ ਚੰਡੀਗੜ੍ਹ ਪੁਲਿਸ ਦੇ ਆ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ ਸਾਲਾਂ ਦੇ ਮੁਲਾਜ਼ਮ ਖਾਕੀ ਵਰਦੀਆਂ ਪਾਈ ਫਿਰਦੇ ਆ, ਇਹਨਾਂ ਕੋਲ ਐਡਮਿਸ਼ਨ ਕਾਰਡ ਹੈਗਾ ਇੱਥੇ ਦਾ? ਇਹਨਾਂ ਕੋਲ ਯੂਨੀਵਰਸਿਟੀ ਦਾ ਪਾਸ ਹੈਗਾ? ਯੂਨੀਵਰਸਿਟੀ ਦਾ ਆਈਡੀ ਕਾਰਡ ਹੈਗਾ ਇਹਨਾਂ ਕੋਲ? ਇਹਨਾਂ ਨੂੰ ਦਿੱਤਾ ਕਿਸੇ ਨੇ? ਇਹਨਾਂ ਇਹਨਾਂ ਦੇ ਡਾਂਗਾਂ ਦੇ ਲਾਇਸੈਂਸ ਹੈਗਾ ਇਹਨਾਂ ਕੋਲ ਵੀ ਯੂਨੀਵਰਸਿਟੀ ਲੈ ਕੇ ਜਾ ਸਕਦੇ ਆ? ਬਾਈ ਲਾਜ਼ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਲਿਖਿਆ ਹੋਇਆ ਹੈ, ਇਹ ਕੈਂਪਸ ਦੇ ਅੰਦਰ ਐਂਟਰੀ ਕਰ ਸਕਦੇ ਆ ਹਥਿਆਰ ਲੈ ਕੇ? ਹੈਗਾ ਲਿਖਿਆ ਹੋਇਆ? ਇਹ ਸਾਨੂੰ ਡਰਾ ਸਕਦੇ ਆ ਬੱਚਿਆਂ ਨੂੰ? ਰੋਕ ਲਿਆ, ਠੀਕ ਹੈ ਵੀ ਸਾਊਂਡ ਸਿਸਟਮ ਰੋਕ ਲਿਆ, ਪਾਣੀ ਵਾਲੀ ਗੱਡੀ ਕਾਹਤੋਂ ਰੋਕੀ ਸੀ? ਮੁੱਢਲਾ ਅਧਿਕਾਰ ਆ, ਮੁੱਢਲਾ ਅਧਿਕਾਰ ਹੈ ਤਾਂ ਕੁਦਰਤ ਨੇ ਦਿੱਤਾ। ਪਾਣੀ ਵਾਲੀ ਗੱਡੀ ਕਿਉਂ ਰੋਕੀ ਸੀ? ਲੰਗਰ ਵਾਲੀ ਗੱਡੀ ਕਿਉਂ ਰੋਕੀ ਸੀ? ਰਾਤ ਤਿੰਨ ਘੰਟੇ ਲੱਗੇ ਸਾਨੂੰ ਪਰੌਂਠੇ ਵਾਲੀ ਗੱਡੀ ਅੰਦਰ ਕਰਨੇ ਨੂੰ, ਤਿੰਨ ਘੰਟੇ। ਅਫਸਰ ਦੱਸਣਗੇ ਜੀ ਰੋਟੀ ਰੋਕ ਲਈ। ਕਿਹੜੀ ਡੈਮੋਕਰੇਸੀ ਹੈ ਇਹ? ਹਿੰਦੁਸਤਾਨ ਦੀ ਡੈਮੋਕਰੇਸੀ ਦੇ ਵਿੱਚ ਲਿਖਿਆ ਹੋਇਆ ਵੀ ਰੋਟੀ ਨਹੀਂ ਖਾਣ ਦੇਣੀ, ਪਾਣੀ ਨਹੀਂ ਪੀਣ ਦੇਣਾ।